ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ। ਅੱਜ ਦੀ ਵੀਡੀਓ 'ਚ ਦੋਸਤੋ ਆਹ ਕੱਟਾ ਵਿਖਾਉਣਾ, ਬਾਈਆਂ ਨੇ ਇਹ ਕੱਟਾ ਸੇਲ ਕਰਨਾ ਤੇ ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਂਦੇ ਆ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ 9592626951, ਇਹ ਨੰਬਰ ਤੇ ਕਨੈਕਟ ਕਰ ਸਕਦੇ ਆ। ਘਰੇ ਪਸ਼ੂ ਬਾਈਆਂ ਦੇ ਦੁੱਧ ਤੇ ਮੱਝਾਂ ਰੱਖੀਆਂ ਹੋਈਆਂ ਤੇ ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਿਓ ਜੀ।
ਕੁਲਦੀਪ ਸਿੰਘ ਜੀ।
ਆਪਣਾ ਬੇਟਾ?
ਰਵਿੰਦਰ ਸਿੰਘ।
ਠੀਕ ਆ। ਤੇ ਪਸ਼ੂ ਸਾਂਭਣ ਦਾ ਤਾਂ ਤੁਹਾਨੂੰ ਵੀ ਸ਼ੌਂਕ ਹੈ?
ਹਾਂਜੀ।
ਠੀਕ ਆ। ਤੇ ਇਹ ਜਿਹੜਾ ਆਪਾਂ ਕੱਟਾ ਸੇਲ ਕਰਨਾ, ਇਹ ਇਸ ਮੈਂਹ ਦਾ ਜਿਹੜੀ ਨਾਲ ਖੜੀ ਆ ਨਾ? ਤੇ ਇਹ ਕਿੰਨੇ ਟਾਈਮ ਦਾ ਹੋ ਗਿਆ ਅੰਕਲ ਜੀ?
ਇਹ ਹੋ ਗਿਆ ਸਾਲ ਦਾ ਹੀ ਆ।
1 ਸਾਲ ਦਾ?
1 ਸਾਲ ਦਾ।
ਠੀਕ ਆ। ਤੇ ਇਹਦੀ ਮਾਂ ਦਾ ਕਿੰਨਾ ਦੁੱਧ ਰਿਹਾ ਪੀਕ ਲੈਵਲ ਤੇ ਜਮਾਂ?
ਇਹਦੀ ਮਾਂ ਦਾ 16 ਕਿਲੋ।
16 ਕਿਲੋ ਯਾਨੀ ਕਿ ਦੁੱਧ ਦਿੰਦੀ ਰਹੀ ਆ, ਹਨਾ?
16 ਕਿਲੋ ਦੁੱਧ।
ਤੇ ਇਹ ਗਾਂ ਕਿਹੜੇ ਝੋਟੇ ਦਾ ਬੱਚਾ ਇਹ?
ਇਹ ਪਾਕਿਸਤਾਨੀ ਝੋਟਾ।
ਜਿਹੜਾ ਸੰਦੀਪ ਕੋਲੇ ਆ, ਹਨਾ?
ਸੰਦੀਪ।
ਅੰਕਲ ਨਾਲ ਦੋਸਤੋ ਜਦੋਂ ਆ ਕੇ ਗੱਲਬਾਤ ਕੀਤੀ ਸੀਗੀ, ਉਦੋਂ ਗੱਲ ਹੋਈ ਸੀ ਵੀ ਇਹ ਲੰਡੇ ਝੋਟੇ ਦਾ ਬੱਚਾ ਗਾ, ਡਾਇਰੈਕਟ ਕ੍ਰੋਸ ਦਾ। ਸੰਦੀਪ ਕੋਲੇ ਪਿੰਡ ਲੰਗਿਆਣੇ 'ਚ ਝੋਟਾ ਸੀਗਾ ਲੰਡਾ, ਉਹਦਾ ਇਹ ਬੱਚਾ। ਤੇ 1 ਸਾਲ ਉਮਰ ਹੋ ਗਈ ਹੈ ਨਾ ਅੰਕਲ ਜੀ?
ਹਾਂਜੀ।
ਠੀਕ ਆ। ਤੋਰ ਕੇ ਦਿਖਾਓਗੇ? ਦੇਖ ਸਕਦੇ ਦੋਸਤੋ, ਸੇਵਾ ਅੰਕਲ ਨੇ ਦੱਸਿਆ ਸੀਗਾ ਵੀ ਨਾਰਮਲ ਆ, ਆਪਣੀ ਕੋਈ ਬਾਹਲੀ ਸੇਵਾ ਨਹੀਂ। ਤੇ ਟੈਸਟੀਕਲਾਂ ਦਾ ਵੇਖ ਸਕਦੇ ਆ, ਪੂਰਾ ਸਾਫ ਸੁਥਰਾ, ਕੱਦ ਕਾਠ ਸੋਹਣਾ ਕਰੂਗਾ। ਊਂ ਵੀ ਦੋਸਤੋ ਮਾਰਕਿੰਗ ਵੀ ਬਹੁਤ ਜਾਇਜ਼ ਆ। ਪਿਓਰ ਨੀਲੀ ਰਾਵੀ ਨਸਲ ਦਾ ਕੱਟਾ, ਜਿਹਨੂੰ ਵੀ ਚਾਹੀਦਾ ਹੋਇਆ ਜ਼ਰੂਰ ਕਨੈਕਟ ਕਰ ਲਿਓ। ਪਿੱਠ ਪੁੜਾ ਦੇਖ ਸਕਦੇ ਹੋ, ਪੂਰਾ ਚੱਕਵੇਂ ਪਿੱਠ ਪੁੜੇ ਦਾ। ਮੋੜ ਲਿਓ ਜੀ। ਬਾਕੀ ਮੂੰਹ ਮੱਥਾ ਦੇਖ ਸਕਦੇ ਆ ਇਹਦਾ, ਅੱਖਾਂ ਜਮਾਂ ਨੀਲੀਆਂ, ਗੁਲਾਬੀ ਅੱਖਾਂ ਦੇਖ ਸਕਦੇ ਆ ਦੋਸਤੋ। ਤੁਰਦਾ ਤੁਰਦਾ ਦੇਖ ਸਕਦੇ ਆ, ਬਹੁਤ ਵਧੀਆ ਤੁਰਦਾ ਗਾ। ਬਾਕੀ ਟੈਸਟੀਕਲ ਦੇਖ ਸਕਦੇ ਆ, ਬਹੁਤ ਲੰਮੇ ਤੇ ਜਮਾਂ ਪੱਧਰ ਦੋਸਤੋ। ਆਹ ਜਿਹੜੀ ਇਹਦੇ ਨਾਲ ਖੜੀ ਆ, ਇਹੀ ਇਹਦੀ ਮਾਂ ਦੋਸਤੋ ਕੱਟੇ ਦੀ। ਚੰਗੇ ਕੱਦ ਕਾਠ ਵਾਲੀ ਆ ਤੇ ਚੰਗੇ ਕੱਦ ਕਾਠ ਵਾਲਾ ਮਾਲੀ ਬਣੂਗਾ ਦੋਸਤੋ, ਪੂਰੇ ਵੱਡੇ ਕੱਦ ਕਾਠ ਵਾਲਾ ਝੋਟਾ ਬਣੂਗਾ, ਕਿਉਂਕਿ ਮੱਝ ਪੂਰੀ ਵੱਡੇ ਕੱਦ ਕਾਠ ਵਾਲੀ ਆ। ਤੇ ਇਹਦਾ ਮੁੱਲ ਅੰਕਲ ਜੀ ਜਮਾਂ ਜਾਇਜ਼?
ਮੁੱਲ 21
21,000। ਤੇ ਦੇਣਾ ਆਪਾਂ ਸਾਂਭਣ ਵਾਲੇ ਬੰਦੇ ਨੂੰ ਹੀ, ਹਨਾ ਦੋਸਤੋ? ਦੇਣਾ ਇਹਨਾਂ ਨੇ ਵੀ ਕੱਟਾ ਜਿਹੜਾ ਸ਼ੌਂਕ ਨਾਲ ਸਾਂਭੂਗਾ ਉਹਨਾਂ ਨੂੰ ਹੀ, ਵੀ ਘਰੇ ਸਾਂਭਣ ਵਾਲੇ ਬੰਦੇ ਨੂੰ ਦੇਣਾ ਗਾ। ਉਹ ਬਾਈ ਕਨੈਕਟ ਕਰਿਓ। ਤੇ 21,000 ਮੁੱਲ ਆ, ਵਿੱਚੋਂ ਕੁਛ ਮੌਕੇ ਤੇ ਲੈਸ ਹੋ ਜਾਊਗਾ। ਤੇ ਫੋਨ ਨੰਬਰ ਆਪਣਾ ਜੀ?
ਫੋਨ ਨੰਬਰ ਆਪਣਾ ਬਈ?
9056921288।
ਇੱਕ ਵਾਰੀ ਹੋਰ ਬੋਲ ਦੇ।
9056921288।
ਠੀਕ ਆ ਦੋਸਤੋ, ਇਹ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਲਿਓ। ਚੰਗਾ ਕੱਟਾ ਜਿਹਨੇ ਘਰੇ ਪਾਲਣ ਨੂੰ ਲੈਣਾ, ਬਹੁਤ ਵਧੀਆ ਰਹੂਗਾ ਗਾਂ, ਤੇ ਜਰੂਰ ਬਾਈਆਂ ਦੇ ਨਾਲ ਕਨੈਕਟ ਕਰਿਓ। ਥੱਲਿਓਂ ਬਹੁਤ ਸਾਫ ਸੁਥਰਾ ਹੈਗਾ, ਦੇਖ ਸਕਦੇ ਆ ਦੋਸਤੋ। ਬਾਕੀ ਜਿਹੜੀਆਂ ਨਿਸ਼ਾਨੀਆਂ ਪੂਰੀਆਂ, ਮਾਰਕਿੰਗ ਜਾਇਜ਼ ਆ। ਬਾਕੀ ਮੂੰਹ ਦੇਖ ਸਕਦੇ, ਬਹੁਤ ਸੋਹਣਾ ਗਾ, ਸਿੰਗ ਸੋਹਣਾ ਕੁੰਡਾ ਕਰ ਜੂਗਾ। ਮੱਝ ਦੇ ਵੀ ਸਿੰਗ ਦੋਸਤੋ ਕੁੰਡੇ ਹੀ ਆ। ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।